ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਦਸੰਬਰ ਮਹੀਨੇ ਨੂੰ ਸ਼ੋਕ ਮਹੀਨੇ ਦੇ ਤੌਰ ਤੇ ਮਨਾਉਣ ਦੇ ਐਲਾਨ ਤੋਂ ਬਾਅਦ ਕ੍ਰਿਸਚੀਅਨ ਸਮੁਦਾਇ ਵਿੱਚ ਲਗਾਤਾਰ ਰੋਸ ਫੈਲ ਰਿਹਾ ਹੈ, ਕਿਉਂਕਿ ਇਸ ਮਹੀਨੇ ਕ੍ਰਿਸਮਸ ਦਾ ਤਿਉਹਾਰ ਵੀ ਆਉਂਦਾ ਹੈ ਤੇ ਮਸੀਹ ਭਾਈਚਾਰਾ ਇਸ ਨੂੰ ਬੜੀ ਹੀ ਧੂਮ-ਧਾਮ ਨਾਲ ਮਨਾਉਂਦਾ ਹੈ। ਮੁੱਖ ਮੰਤਰੀ ਦੇ ਐਲਾਨ ਦਾ ਮਸੀਹ ਭਾਈਚਾਰੇ ਤੇ ਇੰਨਾ ਅਸਰ ਹੋਇਆ ਹੈ ਕਿ ਮਸੀਹ ਸੰਗਠਨਾਂ ਨੇ ਇਕੱਠੇ ਹੋ ਕੇ ਸਮੂਹ ਰਾਜਨੀਤਿਕ ਪਾਰਟੀਆਂ ਦਾ ਹੀ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ।
ਫੈਸਲਾ ਲਿਆ ਗਿਆ ਹੈ ਕਿ ਇਸ ਸਾਲ 20 ਦਸੰਬਰ ਨੂੰ, ਦਿਨ ਬੁੱਧਵਾਰ, ਇਹ ਪੰਜਾਬ ਦੇ ਧਾਰੀਵਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਰੇ ਵਿਸ਼ਵਾਸੀ ਇਕੱਠੇ ਹੋ ਕੇ ਵੱਡਾ ਦਿਨ ਮਨਾਇਆ ਜਾਵੇਗਾ ਤੇ ਇਹਦੇ ਵਿੱਚ ਵੱਖ-ਵੱਖ ਕਲੀਸਿਆਵਾਂ ਦੇ ਮੈਂਬਰ, ਵਿਸ਼ਵਾਸੀਆਂ ਇਕੱਠੇ ਹੋਣਗੇ ਅਤੇ ਇਸ ਪ੍ਰੋਗਰਾਮ ਪ੍ਰਭੂ ਦੀ ਮਹਿਮਾ ਦੇ ਲਈ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਕੀਤਾ ਜਾਵੇਗਾ। ਮੈਂ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ ਹਾਂ ਕਿ ਤੁਸੀਂ ਕ੍ਰਿਸਮਸ ਦਾ ਇਸ ਖੁਸ਼ੀ ਦੇ ਸਮੇਂ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਭਾਰੀ ਗਿਣਤੀ ਵਿੱਚ ਆਵੋ ਤੇ ਪ੍ਰਭੂ ਦੀ ਮਹਿਮਾ ਕਰੋ।
ਦੁਨੀਆ ਨੂੰ ਜੋ ਪ੍ਰਭੂ ਯਿਸੂ ਮਸੀਹ ਦੇ ਆਉਣ ਦੇ ਬਾਰੇ ਔਰ ਉਸ ਦੇ ਖਾਸ ਕਰਕੇ ਵੱਡੇ ਦਿਨ ਦੇ ਬਾਰੇ ਕੋਈ ਵੀ ਨਹੀਂ ਰੋਕ ਸਕਦਾ। ਔਰ ਅਸੀਂ ਇਸ ਬਿਆਨ ਦਾ ਖੰਡਨ ਕਰਦੇ ਹੋਏ 20 ਦਸੰਬਰ 2023 ਨੂੰ ਇਹ ਸ਼ੋਭਾ ਯਾਤਰਾ ਦੇ ਦੁਆਰਾ ਗੁਰਦਾਸਪੁਰ ਏਰੀਏ ਵਿੱਚ ਪ੍ਰਭੂ ਯਿਸੂ ਮਸੀਹ ਦੇ ਨਾਂ ਦੀ ਮਹਿਮਾ ਸਤੁਤੀ ਕਰਾਂਗੇ ਔਰ ਵੱਡਾ ਦਿਨ ਖੁਸ਼ੀਆਂ ਨਾਲ ਮਨਾਵਾਂਗੇ।
CNI ਔਰ ਸਾਡੇ ਮੈਥੋਡਿਸਟ ਚਰਚ ਤੇ ਵੱਖ-ਵੱਖ ਪੈਂਤੀਕਾਸਟਲ ਮਿਸ਼ਨਾਂ ਜਿੰਨੀਆਂ ਨੇ, ਇਹ ਸਾਰੇ ਹੀ ਔਰ ਬਲੀਵਰ ਚਰਚ ਸਾਰੇ ਅੱਜ ਉਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਲਵਾਈ ਆ ਤੇ ਸਾਡੇ ਲੋਕਲ ਲੀਡਰ ਸਾਹਿਬਾਨ ਵੀ ਨਾਲ ਆਏ ਨੇ। ਰਹੀ ਗੱਲ ਕਿਸੇ ਵੀ ਰਾਜਨੀਤਿਕ ਲੀਡਰ ਨੂੰ ਸੱਦਣ ਦੀ, ਕਿਸੇ ਨੂੰ ਐਜ ਏ ਚੀਫ ਗੈਸਟ ਨਹੀਂ ਸੱਦਿਆ ਜਾਏਗਾ।
ਜੀ।
ਜੇਕਰ ਕੋਈ ਈਸਾਈ ਕੌਮ ਦੇ ਨਾਲ ਹਮਦਰਦੀ ਰੱਖਦਾ, ਉਹਨੂੰ ਪਿਆਰ ਕਰਦਾ ਵਾ, ਉਹ ਇਹ ਸ਼ੋਭਾ ਯਾਤਰਾ ਦੇ ਵਿੱਚ ਭਾਗ ਲੈਂਦਾ ਵਾ ਤੇ ਉਹਦਾ ਪੂਰੀ ਕਮਿਊਨਿਟੀ ਦੇ ਵੱਲੋਂ ਸਵਾਗਤ ਆ। ਦੇਖੋ ਜੀ, ਇੱਥੇ ਤੇ ਸਾਰੀ ਡਿਨੋਮੀਨੇਸ਼ਨ ਨੇ ਰਲ ਕੇ, ਚਰਚਸ ਨੇ ਰਲ ਕੇ ਫੈਸਲਾ ਕਰ ਲਿਆ ਕਿ 20 ਤਰੀਕ ਨੂੰ ਸ਼ੋਭਾ ਯਾਤਰਾ ਜਿਹੜੀ ਕੱਢੀ ਜਾਏਗੀ ਔਰ 1 ਦਸੰਬਰ ਤੋਂ ਜਿਹੜੇ ਕ੍ਰਿਸਮਸ ਦੇ ਜਸ਼ਨ ਨੇ ਗਿਰਜਾ ਘਰਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸ਼ੁਰੂ ਹੋ ਜਾਂਦੇ ਨੇ ਔਰ ਵੱਖ-ਵੱਖ ਤਰੀਕੇ ਦੇ ਨਾਲ ਗਿਰਜਾ ਘਰਾਂ ਦੇ ਵਿੱਚ ਇਹਨੂੰ ਸੈਲੀਬ੍ਰੇਟ।
ਜਾਏਗੀ।
ਇਹ ਜਿਹੜੀ ਸ਼ੋਭਾ ਯਾਤਰਾ 20 ਤਰੀਕ ਨੂੰ ਨਿਕਲ ਰਹੀ ਆ, ਸਾਲਵੇਸ਼ਨ ਆਰਮੀ ਸਾਡਾ ਮੈਕਰੋਬਰਟ ਹਸਪੀਟਲ ਆ, ਐਡਮਿਨਿਸਟ੍ਰੇਟਰ ਜਿਹੜੇ ਉੱਥੋਂ ਦੇ ਨੇ, ਉਹਨਾਂ ਦਾ ਸਾਰਾ ਉੱਥੇ ਅਰੇਂਜ ਆ।
ਜੀ।
ਉੱਥੇ ਸਾਡੀਆਂ ਸਾਰੀਆਂ ਕਲੀਸਿਆਵਾਂ ਇਕੱਠੀਆਂ ਹੋਣਗੀਆਂ।
ਜੀ।
ਉੱਥੋਂ ਅਸੀਂ ਜਿਹੜਾ ਸਾਡਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਨਾਲ ਸੰਬੰਧਿਤ ਵੱਖ-ਵੱਖ ਝਾਕੀਆਂ, ਲੋਕ ਭੰਗੜਾ ਪਾਉਣਗੇ, ਗਿੱਧਾ ਪਾਉਣਗੇ, ਪ੍ਰਭੂ ਯਿਸੂ ਮਸੀਹ ਦੇ ਜਸ਼ਨ ਮਨਾਉਂਦੇ ਹੋਏ ਉੱਥੋਂ ਹੀ ਚੱਲਾਂਗੇ। ਔਰ ਉੱਥੋਂ ਦੀ ਅਸੀਂ ਇੱਕ ਲੇਲ ਚੌਂਕ ਜਿਹੜਾ ਵਾ, ਉੱਥੋਂ ਦੀ ਆਉਂਦੇ ਫਾਟਕ ਕ੍ਰਾਸ ਕਰਕੇ ਫਤਿਹ ਨੰਗਲ ਦਾ, ਫਤਿਹ ਨੰਗਲ ਯਿਸੂ ਰਾਜਾ ਗਿਰਜੇ ਘਰ ਦੇ ਵਿੱਚੋਂ ਦੀ ਅਸੀਂ ਹੋ ਕੇ ਮੇਨ ਜੀਟੀ ਰੋਡ ਦੇ ਉੱਤੇ ਆਵਾਂਗੇ ਔਰ ਉੱਥੋਂ ਕੈਥੋਲਿਕ ਚਰਚ ਦੇ ਵਿੱਚ ਆ ਕੇ ਇੱਥੇ ਸਾਡੇ ਵੱਖ-ਵੱਖ ਚਰਚਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹ ਪ੍ਰਾਰਥਨਾਵਾਂ ਕਰਨਗੇ, ਸਾਨੂੰ ਲੀਡ ਕਰਨਗੇ ਪੂਰੀ ਕਮਿਊਨਿਟੀ ਨੂੰ।
ਜੀ।
ਔਰ ਜਿੰਨੇ ਵੀ ਈਸਾਈ ਭਾਈਚਾਰੇ ਦੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਏਗਾ ਬਣਦਾ। ਉਹਦੇ ਬਾਅਦ ਪ੍ਰਭੂ ਦਾ ਲੰਗਰ ਜਿਹੜਾ ਵਾ, ਉਹ ਹਰੇਕ ਲਈ ਇੱਥੇ ਤਿਆਰ ਹੋਏਗਾ। ਔਰ ਹਰੇਕ ਪਾਸਟਰ ਸਾਹਿਬਾਨ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇੱਕ ਮੀਟਿੰਗ ਜਲਦੀ ਜਿਹੜੀ ਆ ਦਸੰਬਰ ਦੇ ਵਿੱਚ ਅਰੇਂਜ ਕਰ ਰਹੇ ਹਾਂ। ਜੇਕਰ ਕੋਈ ਰਹਿ ਗਿਆ ਵਾ ਤੇ ਮਿਹਰਬਾਨੀ ਕਰਕੇ ਉਹ ਮੀਟਿੰਗ ਦੇ ਵਿੱਚ ਆ ਕੇ ਆਪਣਾ ਹਿੱਸਾ ਲੈਣ। ਸਾਡੇ ਵੱਲੋਂ ਸਾਡੇ ਸਤਿਕਾਰਯੋਗ ਫਾਦਰ ਸਾਹਿਬਾਨ, ਇੱਕ ਕਮੇਟੀ ਬਣੇਗੀ ਕੋਰ, ਉਹ ਕਮੇਟੀ ਅਸੀਂ ਐਸਐਸਪੀ ਸਾਹਿਬ ਵਧੀਆ ਕੰਮ ਕਰ ਰਹੇ ਨੇ ਜ਼ਿਲ੍ਹੇ ਦੇ ਵਿੱਚ, ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨੂੰ ਸਾਰੀ ਸਮੱਸਿਆ ਬਾਰੇ ਅਸੀਂ ਜਾਣੂ ਕਰਾਵਾਂਗੇ। ਔਰ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਉਸ ਦਿਨ ਸਾਰੀ ਟ੍ਰੈਫਿਕ ਜਿਹੜੀ ਆ ਉਹ ਨੈਸ਼ਨਲ ਹਾਈਵੇ ਤੇ ਬਾਹਰ-ਬਾਹਰ ਚੱਲੇ ਔਰ ਸ਼ਹਿਰ ਜਿਹੜਾ ਵਾ ਸਿਰਫ ਤੇ ਸਿਰਫ ਸ਼ੋਭਾ ਯਾਤਰਾ ਦੇ ਲਈ ਖਾਲੀ ਰਹਿਣ ਤੱਕ।
ਪ੍ਰੋਗਰਾਮ ਡਨ ਹੋ ਜਾਣ।
ਇਹ ਸਾਰੀਆਂ ਡਿਊਟੀਆਂ ਸਾਰੀਆਂ ਸਤਿਕਾਰਯੋਗ ਫਾਦਰ ਜੀ ਸਾਹਿਬ ਵੱਲੋਂ ਤੇ ਇੱਕ ਕੋਰ ਕਮੇਟੀ ਵੱਲੋਂ ਲਗਾਈਆਂ ਜਾਣੀਆਂ ਨੇ। ਅੰਦਰ ਫੈਸਲਾ ਹੋ ਗਿਆ ਕਿ ਯੂਥ ਜਿਹੜਾ ਵਾ ਵਧੀਆ ਤਰੀਕੇ ਦੇ ਨਾਲ ਆਪਣੀ ਪਰਫਾਰਮੈਂਸ ਵਿਖਾਏਗਾ ਲੋਕਾਂ ਨੂੰ ਕੰਟਰੋਲ ਕਰਨ ਦੇ ਵਿੱਚ, ਲੋਕਾਂ ਨੂੰ ਇੱਥੋਂ ਲੈਣ ਦੇ ਵਿੱਚ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਦੋਂ ਕਲੀਸਿਆ ਚੱਲਣਗੀਆਂ ਤੇ ਯੂਥ ਜਿਹੜਾ ਵਾ ਉਹ ਸਾਈਡਾਂ ਤੇ ਇਹਨਾਂ ਨੂੰ ਸਾਂਭ ਕੇ ਇੱਥੋਂ ਤੱਕ ਲੈ ਕੇ ਆਏਗਾ। ਅੱਗੇ ਲੰਗਰ ਪ੍ਰਥਾ ਵਾ, ਉਹ ਵੀ ਉਹਨਾਂ ਨੇ ਇਸ ਨੂੰ ਡਿਸਟ੍ਰੀਬਿਊਟ ਕਰਨਾ ਵਾ ਔਰ ਇੱਥੇ ਵੀ ਆ ਕੇ ਸਾਰਾ ਪ੍ਰੋਗਰਾਮ ਜਿਹੜਾ ਵਾ ਯੂਥ ਰਲ ਕੇ ਸਾਂਭੇਗੀ। ਹਾਲੇਲੂਇਆ, ਹਾਲੇਲੂਇਆ, ਬੋਲੇ ਖੁਦਾਵੰਦ ਯਿਸੂ ਮਸੀਹ ਕੇ ਨਾਮ ਕੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.